ਅਸੀਂ ਬੜੇ ਕਠੋਰ ਸ਼ਬਦਾਂ ਚ ਭਗਵੰਤ ਮਾਨ ਵੱਲੋਂ ਤਾਨਾਸ਼ਾਹੀ ਦੇ ਤਹਿਤ ਪੁਲਿਸ ਦਾ ਦੁਰਉਪਯੋਗ ਕਰਕੇ ਬੁਲਡੋਜ਼ਰ ਪੋਲਿਟਿਕਸ ਨੂੰ ਪੰਜਾਬ ਤੇ ਲਾਗੂ ਕਰਕੇ ਕੱਲ ਜੋ ਸਾਡੇ ਕਿਸਾਨ ਅੰਦੋਲਨ ਦੇ ਮੋਰਚੇ ਨੂੰ ਜ਼ਬਰਨ ਉਖਾੜਿਆ ਗਿਆ ਡਿਮੋਲਿਸ਼ ਕੀਤਾ ਗਿਆ ਔਰ ਸਾਡੇ ਸਤਕਾਰਯੋਗ ਜਿਹੜੇ ਕਿਸਾਨ ਆਗੂ ਬਹੁਤ ਅਰਸੇ ਤੋਂ ਸ਼ੰਭੂ ਔਰ ਦੂਸਰੇ ਬਾਰਡਰਸ ਤੇ ਬੈਠੇ ਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਭੁਖ ਹੜਤਾਲ ਤੇ ਬਿਮਾਰ ਨੇ ਔਰ ਸਰਦਾਰ ਸਰਵੰਤ ਸਿੰਘ ਪੰਦੇਰ ਅਤੇ ਉਹਨਾਂ ਦੇ ਸਮੂਹ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਧੋਖਾਧੜੀ ਦੇ ਤਹਿਤ ਥਰੂ ਅ ਮੈਕੈਨਿਜ਼ਮ ਆਫ ਡੀਸੀਟ ਫਰੇਮ ਭਗਵੰਤ ਮਾਨ ਨੇ ਜੋ ਛਲ ਕੀਤਾ ਕਿਸਾਨ ਅੰਦੋਲਨ ਦੇ ਨਾਲ ਔਰ ਜੋ ਪੰਜਾਬ ਦਾ ਇਹ ਪੰਜਾਬ ਦੀ ਆਵਾਜ਼ ਨੂੰ ਕੁਚਲਣ ਦਾ ਉਹਨੇ ਜੋ ਉਪਰਾਲਾ ਕੀਤਾ ਉਹਦੀ ਬਹੁਤ ਸਖਤ ਸ਼ਬਦਾਂ ਚ ਨਿਖੇਧੀ ਕਰਦੇ ਆ ਬਹੁਤ ਮਾੜੀ ਗੱਲ ਐ ਇਹ ਉਹੀ ਭਗਵੰਤਪਾਨ ਤੇ ਕੇਜਰੀਵਾਲ ਆ ਜਿਹੜੇ ਖੁਦ ਅੰਦੋਲਨ ਕਰ ਕਰਕੇ ਧਰਨੇ ਲਾ ਲਾ ਕੇ ਮੁਜਾਰੇ ਕਰ ਕਰਕੇ ਅੱਜ ਸੱਤਾ ਚ ਬੈਠੇ ਨੇ ਹੁਣ ਵੀ ਜਦ ਵੀ ਦਿੱਲੀ ਕੋ ਮਾੜੀ ਮੋਟੀ ਛਰੀਟ ਲੱਗਦੀ ਕਿਸੇ ਸੋਢੀਏ ਦੇ ਕਿਸੇ ਸਤਿੰਦਰ ਜੈਨ ਦੇ ਕਿਸੇ ਕੇਜਰੀਵਾਲ ਤੇ ਇਹ ਦੌੜੇ ਜਾਂਦੇ ਨੇ ਦਿੱਲੀ ਸੜਕਾਂ ਤੇ ਲਿਟਦੇ ਨੇ ਧਰਨੇ ਮਾਰਦੇ ਨੇ ਲੇਕਿਨ ਜੋ ਪੰਜਾਬ ਦੇ ਵਿੱਚ ਕਿਸਾਨ ਆਪਣੀ ਹੱਕੀ ਗੱਲਾਂ ਮੰਗ ਰਹੇ ਨੇ ਮਿਨਿਮਮ ਸਪੋਰਟ ਪ੍ਰਾਈਸ ਦੀ ਲੰਬੇ ਅਰਸੇ ਤੋਂ ਲੜਾਈ ਲੜ ਰਹੇ ਨੇ 6-700 ਕਿਸਾਨ ਦੀ ਜਾਨ ਜਾ ਚੁੱਕੀ ਦਿੱਲੀ ਬਾਰਡਰ ਤੇ ਔਰ ਹੁਣ ਪਿੱਛੇ ਸਾਡਾ ਇੱਕ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਗੋਲੀ ਮਾਰ ਕੇ ਸ਼ਹੀਦ ਕਰਤਾ ਔਰ ਪਤਾ ਨਹੀਂ ਕਿੰਨੇ ਘਰ ਉੱਜੜ ਗਏ ਨੇ ਇਸ ਅੰਦੋਲਨ ਵਿੱਚ ਲੇਕਿਨ ਉਹਨਾਂ ਨੇ ਆਪਣੇ ਇਸ ਅੰਦੋਲਨ ਨੂੰ ਮੁਕੰਮਲ ਸ਼ਾਂਤਮਈ ਰੱਖਿਆ ਕਿਸਾਨਾਂ ਨੇ ਪਹਿਲਾਂ ਦਿੱਲੀ ਵੀ ਐਸਕੇਐਮ ਨੇ ਸਾਰਾ ਸ਼ਾਂਤਮਈ ਰੱਖਿਆ ਔਰ ਹੁਣ ਜਿਹੜਾ ਸ਼ੰਭੂ ਵਰ ਖਨੋਰੀ ਬਾਰਡਰ ਦੇ ਉੱਤੇ ਸੀਗਾ ਕਿਸੇ ਇੱਕ ਆਦਮੀ ਤੇ ਝਰੀਟ ਨਹੀਂ ਆਈ ਹਾਲਾਂਕਿ ਗਵਰਨਮੈਂਟਾਂ ਨੇ ਇਹਨਾਂ ਦੀਆਂ ਏਜੰਸੀਜ਼ ਨੇ ਇਹਨਾਂ ਦੇ ਟੂਲਸ ਨੇ ਹਰ ਸੰਭ 可能 ਕੋਸ਼ਿਸ਼ ਕੀਤੀ ਕਿ ਕਿਸੇ ਤਰੀਕੇ ਨਾਲ ਇਹਨਾਂ ਨੂੰ ਉਕਸਾਇਆ ਜਾਵੇ ਇਹਨਾਂ ਨੂੰ ਅ ਕਿਸੇ ਤਰੀਕੇ ਨਾਲ ਲੜਾਈ ਵਿੱਚ ਲਿਆਂਦਾ ਜਾਵੇ ਲੇਕਿਨ ਉਹਨਾਂ ਨੇ ਆਪਣਾ ਸ਼ਾਂਤ ਮਈ ਢੰਗ ਬਣਾ ਕੇ ਰੱਖਿਆ ਆ ਜਿਹੜੀ ਦਲੀਲ ਦੇ ਰਿਹਾ ਭਗਵੰਤ ਮਾਨ ਕੇ ਪੰਜਾਬ ਦਾ ਬਿਜ਼ਨਸ ਸਫਰ ਕਰ ਰਿਹਾ ਜਦੋਂ ਆਮ ਆਦਮੀ ਪਾਰਟੀ ਆਪੋਜੀਸ਼ਨ ਸੀ ਜਦੋਂ ਇਹ ਧਰਨੇ ਮਾਰਦੇ ਸੜਕਾਂ ਰੋਕਦੇ ਮੁਜ਼ਾਰੇ ਕਰਦੇ ਵਿਧਾਨ ਸਭਾ ਚੱਲਣ ਨਹੀਂ ਦਿੰਦੇ ਉਦੋਂ ਪੰਜਾਬ ਦਾ ਬਿਜ਼ਨਸ ਖਰਾਬ ਨਹੀਂ ਸੀ ਹੋ ਰਿਹਾ ਔਰ ਇਹਦੇ ਚ ਕਸੂਰवार ਕੌਣ ਹੈ ਭਗਵਾਨ ਜੀ ਨੂੰ ਇਸ ਗੱਲ ਦਾ ਪੰਜਾਬ ਦੇ ਲੋਕਾਂ ਨੂੰ ਜਵਾਬ ਦੇਣਾ ਚਾਹੀਦਾ ਇਹਦਾ ਕਸੂਰवार ਕੌਣ ਹੈ ਕਿਸਾਨਾਂ ਨੇ ਤਾਂ ਦਿੱਲੀ ਜਾ ਕੇ ਐਲਾਨ ਕੀਤਾ ਸੀਗਾ ਕਿ ਅਸੀਂ ਪੀਸਫੁੱਲ ਤਰੀਕੇ ਨਾਲ ਰਾਮਲੀਲਾ ਮੈਦਾਨ ਵਿੱਚ ਜਾ ਕੇ ਬੈਠਾਂਗੇ ਔਰ ਉੱਥੇ ਅਸੀਂ ਆਪਣਾ ਸ਼ਾਂਤਮਈ ਸੰਘਰਸ਼ ਕਰਾਂਗੇ ਐਮਐਸਪੀ ਨੂੰ ਇੱਕ ਕਾਨੂੰਨ ਬਣਾ ਕੇ ਉੱਥੋਂ ਉੱਠਾਂਗੇ ਲੇਕਿਨ ਦੁੱਖ ਤੇ ਅਫਸੋਸ ਕੇ हरियाणा ने सरकार ने पंजाब दी सरकार ਨਾਲ ਮਿਲ ਕੇ ਸ਼ੰਭੂ ਬਾਰਡਰ ਦੇ ਉੱਤੇ ਪਹਿਲਾਂ ਕੰਦ ਖੜੀ ਕੀਤੀ ਹੋਈ ਆ ਸਾਰੀ ਟ੍ਰੈਫਿਕ ਨੂੰ ਅਗਰ ਪੰਜਾਬ ਦੇ ਵਿੱਚੋਂ ਦਿੱਲੀ ਜਾਣ ਵਿੱਚ ਕੋ ਰੁਕਾਵਟ ਪੈਦਾ ਕੀਤੀ ਉਹਦਾ ਹਰਿਆਣਾ ਸਰਕਾਰ ਨੇ ਪੰਜਾਬ ਸਰਕਾਰ ਦੀ ਮਿਲਿਪੋਗਤਨਾ ਕੀਤੀ ਹੈ ਉਹਦੇ ਕਿਸਾਨਾਂ ਦਾ ਕੀ ਰੋਲ ਆ ਜਦੋਂ ਤੁਸੀਂ ਉਹਨਾਂ ਨੂੰ ਜਾਣ ਹੀ ਨਹੀਂ ਦੇਣਾ ਸਾਡੇ ਰਾਸ਼ਟਰੀ ਜਿਹੜਾ ਕੈਪੀਟਲ ਦਿੱਲੀ ਆ ਉੱਥੇ ਪਹੁੰਚਣ ਹੀ ਨਹੀਂ ਦੇਣਾ ਉਹਨਾਂ ਦੇ ਕੋਲ ਹੋਰ ਕੋ ਹੋਰ ਰਾਹ ਕੀ ਸੀਗਾ ਉਹਨਾਂ ਨੂੰ ਜਿੱਥੇ ਰੋਕਿਆ ਗਿਆ ਚਾਹੇ ਕੋਰੋਰੀ ਬਾਰਡਰ ਸੀ ਚਾਹੇ ਸ਼ੰਭੂ ਬਾਰਡਰ ਸੀ ਉਹ ਉੱਥੇ ਬੈਠ ਕੇ ਨੇ ਔਰ ਅਫਸੋਸ ਕਿ ਹਰਿਆਣਾ ਪੁਲਿਸ ਨੇ ਸਾਡੀ ਧਰਤੀ ਪੰਜਾਬ ਦੇ ਵਿੱਚ ਜਿਹੜਾ ਪੁਲ ਹੈਗਾ ਘੱਗਰ ਦਰਿਆ ਦਾ ਉਹ ਸਾਡਾ ਦਰਿਆ ਦਾ ਪੁਲ ਹੈ ਸਾਡਾ ਪੰਜਾਬ ਦਾ ਉੱਥੇ ਅੰਦਰ ਵੜ ਕੇ ਟਿਅਰ ਗੈਸ ਮਾਰੇ ਗੋਲੀਆਂ ਮਾਰੀਆਂ ਸਾਡੇ ਕਿਸਾਨਾਂ ਨੂੰ ਪੱਤਰਕਾਰਾਂ ਨੂੰ ਉਹਨਾਂ ਨੇ ਇੰਜਰ ਕੀਤਾ ਸੱਟਾਂ ਮਾਰੀਆਂ ਔਰ ਸ਼ੁਭਕਰਨ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਉਹਦਾ ਤਾਂ ਇਨਸਾਫ ਭਗਵੰਤ ਮਾਨ ਨੇ ਕੋਈ ਲੈਣ ਦੀ ਕੋਸ਼ਿਸ਼ ਨਹੀਂ ਕੀਤੀ ਕੋਈ ਬੋਦੀ ਨੂੰ ਜਾਂ ਆ ਭਾਜਪਾ ਦੀ ਕੇਂਦਰ ਸਰਕਾਰ ਆ ਹਰਿਆਣਾ ਸਰਕਾਰ ਦੇ ਖਿਲਾਫ ਕੋਈ ਇੱਕ ਸ਼ਬਦ ਨਹੀਂ ਬੋਲਿਆ ਪਰ ਹੁਣ ਸਾਰਾ ਠਿਕਰਾ ਜਿਹੜਾ ਕਿਸਾਨਾਂ ਦੇ ਸਿਰ ਤੇ ਪਾਣ ਦਿੱਤਾ ਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ ਪੰਜਾਬ ਦੀ ਵਪਾਰ ਵਿੱਚ ਕਮੀ ਕਿਹੜੇ ਵਪਾਰ ਵਿੱਚ ਕਮੀ ਆਈ ਜੀ ਦੱਸੋ ਮੈਨੂੰ ਜਰਾ ਵਪਾਰ ਵਿੱਚ ਕਮੀ ਤਾਂ ਜੋ ਭਗਵੰਤ ਮਾਨ ਉਜਾੜਾ ਕਰ ਰਿਹਾ ਸਾਡੇ ਬਜਟ ਦਾ ਜਿਸ ਢੰਗ ਦੇ ਨਾਲ ਸਾਰੇ ਦੇਸ਼ ਵਿਆਪਕ ਅਖਬਾਰਾਂ ਵਿੱਚ ਰੰਗੀਨ ਇਸ਼ਤਿਹਾਰ ਸਾਰੇ 에ਰਪੋਰਟ ਰੇਲਵੇ ਸਟੇਸ਼ਨ ਤੇ ਡਿਜੀਟਲ ਬੋਰਡ ਲੱਗੇ ਨੇ ਲੱਖਾਂ ਕਰੋੜਾ ਰੁਪਏ ਦੇ ਔਰ ਸੈਂਕੜੇ ਕਰੋੜ ਇਸ ਬੰਦੇ ਨੇ ਸਾਰੇ ਪੰਜਾਬ ਦੇ ਵਿੱਚ ਕੋਈ ਚੌਂਕ ਚਰਾਹਾ ਨਹੀਂ ਛੱਡਿਆ ਹਿਸ਼ਤਿਆਰबाजी ਕਰ ਕਰਕੇ ਸਾਡਾ ਉਜਾੜਾ ਕਰ ਦਿੱਤਾ ਉਸ ਉਜਾੜੇ ਦਾ ਕੌਣ ਜਵਾਬ ਦੇ ਹੈਗਾ ਔਰ ਜੋ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਇਹਨਾਂ ਦੇ ਮੰਤਰੀ ਸੰਤਰੀ ਲਾਮ ਲਸ਼ਕਰ ਲੈ ਕੇ ਘੁੰਮਦੇ ਨੇ ਕੇਜਰੀਵਾਲ ਨੂੰ ਦਰਜਨਾ ਹੋਂ ਵੀ ਗੱਡੀਆਂ ਸਰਕਾਰੀ ਦਿੱਤੀਆਂ ਨੇ ਭਗਵੰਤ ਮਾਨ ਦਾ ਕਾਫਲਾ 100 ਤੋਂ ਉੱਤੇ ਗੱਡੀ ਦਾ ਹੁੰਦਾ ਉਹਦਾ ਨੁਕਸਾਨ ਉਜਾੜਾ ਪੰਜਾਬ ਦੇ ਖਜ਼ਾਨੇ ਦਾ ਕੌਣ ਕਰ ਰਿਹਾ ਜੀ ਇਸ ਕਰਕੇ ਜੋ ਇਹਨਾਂ ਨੇ ਸਾਡੇ ਕਿਸਾਨਾਂ ਦੇ ਨਾਲ ਕੀਤਾ ਇਹ ਬੇਸਿਕਲੀ ਬੀਜੇਪੀ ਦਾ ਜਿਹੜਾ ਯੂਪੀ ਦਾ ਮਾਡਲ ਸੀ ਯੋਗੀ ਸਰਕਾਰ ਦਾ ਬੁਲਡੋਜ਼ਰ ਪੋਲਿਟਿਕਸ ਦਾ ਉਹ ਸਾਡੇ ਪੰਜਾਬ ਦੇ ਉੱਤੇ ਬੁਲਡੋਜ਼ਰ ਪੋਲਿਟਿਕਸ ਚਲਾਈ ਆ ਭਗਵਾਨਤਮਾਨ ਨੇ ਦਿਖਾਤਾ ਕਿ ਉਹ ਪੰਜਾਬ ਵਿਰੋਧੀ ਵੀ ਆ ਉਹ ਕਿਸਾਨ ਵਿਰੋਧੀ ਵੀ ਆ ਉਹ ਸਿੱਖ ਵਿਰੋਧੀ ਵੀ ਆ ਜਿਸ ਢੰਗ ਦੇ ਨਾਲ ਸਾਡੇ ਨੌਜਵਾਨਾਂ ਤੇ ਐਨਐਸਏ ਲਾ ਕੇ ਮਲਟੀਪਲ ਕੇਸਸ ਯੁਆਪਾ ਦੇ ਤਹਿਤ ਕਰਕੇ ਉਹਨਾਂ ਨੂੰ ਪਿਛਲੇ 2 ਸਾਲ ਤੋਂ ਨਜ਼ਰਬੰਦ ਰੱਖਿਆ ਇਹਨੇ ਆਪਣਾ ਜਿਹੜਾ ਖੁਲਾਸਾ ਪੂਰਾ ਕਰ ਦਿੱਤਾ ਔਰ ਮੈਂ ਗੱਲ ਕਹਿਣ ਚ ਗਰੇਜ਼ ਨਹੀਂ ਕਰੂੰਗਾ ਕਿ ਭਗਵੰਤ ਮਾਨ ਦੀ ਅੱਛੇ ਤਰੀਕੇ ਨਾਲ ਸੌਰੀ ਅਰਵਿੰਦ ਕੇਜਰੀਵਾਲ ਤੇ ਦਿੱਲੀ ਦੇ ਲੀਡਰਾਂ ਦੀ ਭਾਜਪਾ ਨੇ ਬੰਮਾ ਮਰੂੜ ਦਿੱਤੀਆਂ ਨੇ ਇਹਨਾਂ ਤੇ ਸ਼ਰਾਬ ਘਟਾਲੇ ਦੇ ਪਰਚੇ ਨੇ ਔਰ ਇਹਦੇ ਤੇ ਮਨੀਸ਼ ਸੋਢੀਆ ਸਤਿੰਦਰ ਜੈਨ ਤੇ 1300 ਕਰੋੜ ਕਲਾਸਰੂਮ ਘਟਾਲੇ ਦਾ ਐਫ ਆਈ ਆਰ ਦਰਜ ਹੋ ਰਹੀ ਹੈ ਕੇਜਰੀਵਾਲ ਨੂੰ ਪਤਾ ਕਿ ਮੇਰੇ ਖਿਲਾਫ ਸ਼ੀਸ਼ ਮਹਿਲ ਦਾ 50 ਕਰੋੜ ਰੁਪਏ ਦਾ ਸੀ ਪੀ ਡਬਲਯੂ ਡੀ ਨੇ ਰਿਪੋਰਟ ਦਿੱਤੀ ਆ ਜਿਹੜੇ ਕੰਟਰੋਲਰ ਆਡੀਟਰ ਜਨਰਲ ਦੀ ਰਿਪੋਰਟ ਆ ਚੁੱਕੀ ਪਬਲਿਕ ਡੋਮੇਨ ਚ ਉਹਨੂੰ ਪਤਾ ਵਾ ਕਿ ਸ਼ੀਸ਼ ਮਹਿਲ ਦੇ ਤਹਿਤ ਮੈਨੂੰ ਬੀਜੇਪੀ ਸਰਕਾਰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਛੁੱਟੇਗੀ ਇਹ ਜਿਹੜਾ ਲੇਟੈਸਟ ਕਦਮ ਚੱਕਿਆ ਭਗਵੰਤ ਮਾਨ ਨੇ ਔਰ ਕੇਜਰੀਵਾਲ ਨੇ ਕਿਸਾਨਾਂ ਦੇ ਨਾਲ ਜੋ ਧਰੋ ਕਮਾਇਆ ਵਾ ਇਹ ਬੀਜੇਪੀ ਦੇ ਕਹਿਣ ਦੇ ਉੱਤੇ ਕਰਾਇਆ ਵਾ ਉਹਨਾਂ ਦੇ ਪ੍ਰੈਸ਼ਰ ਵਿੱਚ ਆਣ ਕੇ ਕੀਤਾ ਵਾ ਔਰ ਇਹ ਬੀਜੇਪੀ ਦੀ ਪੋਲਿਟਿਕਸ ਪੰਜਾਬ ਦੇ ਵਿੱਚ ਰੈਪਲੀਕੇਟ ਕੀਤੀ ਮੇ ਸਾਡੀ ਸਭ ਦੀ ਨਕਲੀ ਮੇਰੀ ਨਹੀਂ ਜਿੰਨੇ ਇਨਸਾਫ ਪਸੰਦ ਲੋਕ ਨੇ ਪੰਜਾਬ ਦੇ ਵਿੱਚ ਉਹਨਾਂ ਦੀ ਮੰਗ ਹੈ ਕਿ ਤੁਰੰਤ ਇਹਨਾਂ ਸਾਰੇ ਆਗੂਆਂ ਨੂੰ ਬਿਨਾਂ ਸ਼ਰਤ ਰਹਾ ਕੀਤਾ ਜਾਵੇ ਔਰ ਰਾਈਟ ਟੂ ਪ੍ਰੋਟੈਸਟ ਸਵਿਧਾਨ ਜਿਹਦੀਆਂ ਫੋਟੋਆਂ ਇਹਨਾਂ ਨੇ ਪਿੱਛੇ ਬਾਬਾ ਸਾਹਿਬ ਅੰਬੇਦਕਰ ਦੀਆਂ ਟੰਗੀਆਂ ਇਹ ਸਾਡਾ ਅਧਿਕਾਰ ਹੈ ਟੂ ਪ੍ਰੋਟੈਸਟ ਪੀਸਫੁਲੀ ਇਹ ਕੋ ਰੋਕ ਨਹੀਂ ਸਕਦਾ ਭਗਵੰਤ ਮਾਨ ਮਤਲਬ ਕਿ ਇਸ ਦੇਸ਼ ਦੇ ਜਿਵੇਂ ਮੁਗਲਾਂ ਮੁਗਲਾਂ ਦੇ ਰਾਜ ਵਿੱਚ ਜਾਂ ਜਦ ਅੰਗਰੇਜ਼ਾਂ ਦੇ ਰਾਜ ਵਿੱਚ ਉਸ ਰਾਹ ਤੇ ਤੁਰ ਪਿਆ ਹੋਇਆ ਵਾ ਇਸ ਨੂੰ ਹਰ ਪੀਸਫੁਲ ਪ੍ਰੋਟੈਸਟ ਅਲਾਉ ਕਰਨਾ ਚਾਹੀਦਾ ਵਾ ਔਰ ਜਿਹੜੇ ਕਿਸਾਨਾਂ ਨੂੰ ਰੋਕਿਆ ਗਿਆ ਲਤਾੜਿਆ ਗਿਆ ਅਰੈਸਟ ਕੀਤਾ ਗਿਆ ਉਹਦੀ ਜਨਤਕ ਮਾਫੀ ਪੰਜਾਬ ਦੇ ਲੋਕਾਂ ਕੋਲ ਕਰਨੀ ਚਾਹੀਦੀ। ਦੇਖੋ ਪਿਛਲੀ ਕਾਂਗਰਸ ਦੀ ਸਰਕਾਰ ਸੀ। ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ ਆਪਾਂ ਜੋ ਮਰਜ਼ੀ ਉਹਦੀ ਕੰਡੈਮਨੇਸ਼ਨ ਕਰੀਏ। ਇੱਕ ਵੀ ਕਿਸਾਨ ਦੇ ਉਹਨਾਂ ਨੇ ਪੰਜਾਬ ਵਿੱਚ ਰੀਟ ਨਹੀਂ ਆਉਣ ਦਿੱਤੀ। ਉਹਨਾਂ ਨੇ ਬਲਕਿ ਫੈਸਿਲੀਟੇਟ ਕੀਤਾ ਕਿ ਤੁਸੀਂ ਆਪਣਾ ਪ੍ਰੋਟੈਸਟ ਜਿਹੜਾ ਦਿੱਲੀ ਵਿੱਚ ਜਾ ਕੇ ਕਰੋ। ਤੇ ਭਗਵੰਤ ਮਾਨ ਸਾਡੇ ਕਿਸਾਨਾਂ ਨੂੰ ਇੱਥੇ ਹੀ ਹਰਿਆਣੇ ਤੋਂ ਛਿੱਤਰ ਪੁਆਈ ਜਾਂਦਾ ਉਹਨਾਂ ਨੂੰ ਡਾਂਗਾ ਪੁਆਈ ਜਾਂਦਾ ਉਹਨਾਂ ਨੂੰ ਗੋਲੀਆਂ ਪੁਆਈ ਜਾਂਦਾ ਮਰਵਾਈ ਜਾਂਦਾ ਉਹਨਾਂ ਨੂੰ ਆ ਤੁਹਾਡੇ ਟੇਰ ਗੈਸ ਮਰਵਾਈ ਜਾਂਦੇ। ਇਹਨਾਂ ਨੂੰ ਮਾੜੀ ਮੈਂ ਸਮਝਦਾ ਕਿ ਕਰਤੂਤ ਭਗਵੰਤ ਮਾਨ ਤੇ ਕੇਜਰੀਵਾਲ ਵਾਸਤੇ ਨਹੀਂ ਹੋ ਸਕਦੇ ਕਿ ਸਾ ਪੰਜਾਬ ਕਿਸਾਨ ਪ੍ਰਧਾਨ ਸੂਬਾ ਵਾ ਅਸੀਂ ਕਹਿੰਨੇ ਆ ਕਿ ਪਾਕਿਸਤਾਨ ਦੇ ਨਾਲ ਜਿਹੜਾ ਪੁਰਾਣਾ ਸਿਲਕ ਰੂਟ ਦਾ ਬਾਰਡਰ ਉਹ ਖੁੱਲਣਾ ਚਾਹੀਦਾ ਲੇਕਿਨ ਭਗਵੰਤ ਮਾਨ ਤੇ ਕੇਜਰੀਵਾਲ ਕਹਿੰਦੇ ਕਿ ਪਾਕਿਸਤਾਨ ਦੇ ਨਾਲ ਵਪਾਰ ਦਾ ਬਾਰਡਰ ਨਹੀਂ ਖੁੱਲਣਾ ਚਾਹੀਦਾ ਇਹ ਕਦੀ ਨੀਤੀ ਹੈਗੀ ਆ ਇਹ ਬੀਜੇਪੀ ਦੀ ਨੀਤੀ ਆ ਅਸੀਂ ਕਹਿੰਨੇ ਆ ਕਿ ਪੰਜਾਬ ਦੇ ਵਿੱਚ ਕਾਨੂੰਨ ਲਾਗੂ ਕਰੋ ਜਿਹਦੇ ਨਾਲ ਗੈਰ ਪੰਜਾਬੀ ਪੰਜਾਬ ਦੇ ਵਿੱਚ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਵੋਟਰ ਨਾ ਬਣ ਸਕਣ ਮਾਲਕ ਨਾ ਬਣ ਸਕਣ ਸਰਕਾਰੀ ਨੌਕਰੀਆਂ ਨਾਲ ਲੈ ਸਕਣ ਲਕਿਨੇ ਇਹ ਕਹਿੰਦਾ ਕਿ ਸਾਨੂੰ ਇਸ ਤਰ੍ਹਾਂ ਦਾ ਕਾਨੂੰਨ ਕੋਈ ਚਾਹੀਦਾ ਨਹੀਂਗਾ ਇਹ ਵੀ ਬੀਜੇਪੀ ਦੀ ਬੋਲੀ ਬੋਲ ਰਹੇ ਨੇ ਔਰ ਸਾਡੇ ਪਾਣੀਆਂ ਦਾ ਅਧਿਕਾਰ ਦੀ ਲੜਾਈ ਜੇ ਉਹ ਲੜਦੇ ਨੇ ਤੇ ਪਾਣੀ ਵਾਲੇ ਮੋਰਚੇ ਦੇ ਉੱਤੇ ਹਮਲਾ ਉਹਨਾਂ ਦੀਆਂ ਅਰੈਸਟਾਂ ਜਿਹੜਾ ਵੀ ਪੰਜਾਬ ਦੇ ਵਿੱਚ ਕੋਈ ਆਵਾਜ਼ ਉਠਾਉਂਦਾ ਉਹਨਾਂ ਨੂੰ ਇਹ ਪੁਲਿਸ ਦਾ ਦੁਰਉਪਯੋਗ ਕਰਕੇ ਅੱਜ ਮੈਂ ਤਾਂ ਇਹ ਉਹ ਬਾਰ-ਬਾਰ ਕਹਿਣਾ ਚਾਹਣਾ ਪੰਜਾਬ ਦੇ ਲੋਕਾਂ ਨੂੰ ਕਿ ਪੰਜਾਬ ਇਜ਼ ਅ ਪੁਲਿਸ ਸਟੇਟ ਨਾ ਹੋ ਇਹ ਪੁਲਿਸ ਦੇ ਸ਼ਾਸਨ ਦੇ ਰਾਹੀਂ ਪੋਲਿਟਿਕਸ ਕੇਜਰੀਵਾਲ ਤੇ ਭਗਵੰਤ ਪਾਣ ਚਲਾ ਰਹੇ ਨੇ ਤੁਹਾਡੇ ਸਾਹਮਣੇ ਜੋ ਪੁਸ਼ਪਿੰਦਰ ਕਰਨਲ ਪੁਸ਼ਪਿੰਦਰ ਸਿੰਘ ਬਾਟ ਔਰ ਉਹਦੇ ਉਹਦੇ ਪੁੱਤਰ ਦੀ ਕੁੱਟਮਾਰ ਹੋਈ ਨੂੰ ਹਫਤਾ ਹੋ ਗਿਆ ਵਾ ਅੱਜ ਤੱਕ ਜਿਹੜੇ ਪੁਲਿਸ ਵਾਲਿਆਂ ਨੇ ਉਹਨਾਂ ਦੀ ਕੁੱਟਮਾਰ ਕੀਤੀ ਔਰ ਉਹਨਾਂ ਦੇ ਖਿਲਾਫ ਅਣਪਛਾਤੇ ਐਫ ਆਈ ਆਰ ਹੈ ਹਾਲਾਂਕਿ ਦੇ ਹੈਵ ਬੀਨ ਆਇਡੈਂਟੀਫਾਈਡ ਬਾਈ ਦ ਕਰਨਲਸ ਫੈਮਿਲੀ ਦੇ ਹੈਵ ਬੀਨ ਆਇਡੈਂਟੀਫਾਈਡ ਬਾਈ ਦ ਸੀਸੀਟੀਵੀਜ਼ ਅਰਾਊਂਡ ਦ ਵੈਸਿਨਿਟੀ ਜਿਹੜਾ ਕਰਨਲ ਤੋਂ ਉਹਦਾ ਬੇਟਾ ਹਸਪੀਟਲ ਦਾਖਲ ਨੇ ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ ਐਫ ਆਈ ਆਰ ਅਣਪਛਾਤੇ ਬੰਦਿਆਂ ਦੀ ਇੱਕ ਢਾਬੇ ਵਾਲੇ ਦੇ ਕੈਨ ਦੇ ਉੱਤੇ ਕੀਤੀ ਜਾ ਰਹੀ ਹੈ ਜਿਹੜੇ ਅਫੈਕਟਡ ਨੇ ਜਿਨ੍ਹਾਂ ਦੀ ਮੈਡੀਕਲ ਮੈਡੀਕਲ ਲੀਗਲ ਰਿਪੋਰਟਸ ਐਫ ਆਈ ਆਰ ਸ਼ੁੱਡ ਬੀ ਰਜਿਸਟਰਡ ਔਨ देयर ਸਟੇਟਮੈਂਟ ਔਰ ਸਾਰੇ ਪੁਲਿਸ ਵਾਲਿਆਂ ਨੂੰ ਨਾਮਜ਼ਦ ਕਰਨਾ ਚਾਹੀਦਾ ਵਾ ਸਸਪੈਂਸ਼ਨ ਕਾਫੀ ਨਹੀਂ ਗਈ ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਦੀ ਤੁਰੰਤ ਅਰੈਸਟ ਕਰਨੀ ਹੋਣੀ ਚਾਹੀਦੀ ਆ ਔਰ ਇਦਾਂ ਦੇ ਪੁਲਿਸ ਵਾਲੇ ਜਿਹੜੇ ਵਰਦੀ ਚ ਹੋ ਕੇ ਮਤਲਬ ਇੱਕ ਗੈਂਗਸਟਰਾਂ ਨਾਲ ਕੰਮ ਕਰ ਰਹੇ ਨੇ ਔਰ ਉਦੋਂ ਜਦੋਂ ਉਹਦੀ ਵਾਈਫ ਨੇ ਦੱਸਿਆ ਕਿ ਜਦੋਂ ਉੱਥੇ ਉਹਨੂੰ ਕੁੱਟ ਰਹੇ ਸੀਗੇ ਉਹ ਕਹਿ ਰਹੇ ਸੀ ਕਿ ਅਸੀਂ ਪਿੱਛੋਂ ਇਨਕਾਊਂਟਰ ਕਰਕੇ ਆਏ ਆ ਤੁਸੀਂ ਵੀ ਬੰਦੇ ਨਾ ਬਣੇ ਤੇ ਤੁਹਾਡਾ ਵੀ ਇਨਕਾਊਂਟਰ ਕਰ ਦਾਂਗੇ ਆਪਗਵਨ ਮਾਨ ਦੀ ਪੰਜਾਬ ਦੇ ਵਿੱਚ ਪੁਲਿਸ ਸਟੇਟ ਦਾ ਇੱਕ ਮੈਂ ਉਦਾਹਰਨ ਰਿਪੀਟਿਡਲੀ ਆ ਰਿਹਾ ਵਾ ਐਨਡੀਪੀਐਸ ਦੇ ਕੇਸਾਂ ਦੇ ਉੱਤੇ ਬਲਡوزر ਚਲਾ ਰਿਹਾ ਵਾ ਅਸੀਂ ਸਾਰੇ ਪੰਜਾਬ ਨਸ਼ਿਆਂ ਦੇ ਖਿਲਾਫ ਲੜਾਈ ਦੇ ਵਿੱਚ ਅਸੀਂ ਹਮੇ ਆ ਅਸੀਂ ਚਾਹੁੰਦੇ ਹਾਂ ਕਿ ਨਸ਼ੇ ਪੰਜਾਬ ਦੇ ਵਿੱਚ ਬੰਦ ਹੋਣ ਪਰ ਇਹ ਤੁਹਾਨੂੰ ਅਧਿਕਾਰ ਕਿਹਨੇ ਦਿੱਤਾ ਕਿ ਘਰਾਂ ਦੇ ਘਾਟਾ ਦਿਓ ਫਰਜ਼ ਕਰੋ ਕੋਈ ਵਿਅਕਤੀ ਅੱਜ ਐਨਡੀਪੀਐਸ ਵਿੱਚ ਇਨਵੋਲਡ ਹੈ ਉਹਦੇ ਪਰਿਵਾਰ ਦੇ 8-9 ਮੈਂਬਰ ਹੋਰ ਵੀ ਉਹਦੇ ਨਾਲ ਰਹਿੰਦੇ ਨੇ ਤੁਸੀਂ ਇੱਕ ਆਦਮੀ ਦੀ ਸਜ਼ਾ ਨੌਆਂ ਨੂੰ ਦੇ ਦੇਓ ਘਟਾ ਕੇ ਅੱਜ ਜੋ ਇਨਵੋਲਵ ਹੈ ਅੱਜ ਮੰਨ ਲਓ ਕਿ ਅਕਿਊਜ਼ਡ ਹੈ ਇਹ ਵੀ ਮੰਨ ਲਓ ਕਿ ਉਹਨੂੰ ਸਜ਼ਾ ਹੋ ਗਈ ਆ ਕਿਸੇ ਹੇਠਲੀ ਅਦਾਲਤ ਵਿੱਚੋਂ ਕੱਲ ਨੂੰ ਉਹ ਅਪੀਲ ਦਾਇਰ ਕਰਦਾ ਉਹ ਹਾਈ ਕੋਰਟ ਤੇ ਸੁਪਰੀਮ ਕੋਰਟ 'ਚ ਉਹਦੀ ਇਕਵਿਟਲ ਹੋ ਜਾਂਦੀ ਉਹ ਬਰੀ ਕੀਤਾ ਜਾਂਦਾ ਤੇ ਜਿਹੜੇ ਘਟਾ ਦਿੱਤੇ ਨੇ ਭਗਵੰਤ ਮਾਨ ਤੇ ਕੇਜਰੀਵਾਲ ਹੋਣਾ ਨੇ ਬਲਡوزر ਦੇ ਨਾਲ ਉਹ ਉਹਨਾਂ ਦੇ ਘਰ ਕੌਣ ਬਣਾ ਕੇ ਦੇਵੇਗਾ ਇਹ ਭਗਵੰਤ ਮਾਨ ਦਾ ਉਹ ਕਿੱਸਾ ਹੋ ਗਿਆ ਕਿ ਹੀ ਹੈਜ਼ ਬਕਮ ਦਾ ਪੁਲਿਸ ਇੰਸੈਲਫ ਹੀ ਹੈਜ਼ ਬਕਮ ਦਾ ਪ੍ਰੋਸੀਕਿਊਸ਼ਨ ਇੰਸੈਲਫ ਹੀ ਹੈਜ਼ ਬਕਮ ਦਾ ਜੱਜ ਇੰਸੈਲਫ ਐਟ ਇਸ ਬਿਕਮ ਦ ਜੂਰੀ ਹਮਸੈਲਫ ਸਾਰਾ ਸਵਿਧਾਨ ਦਾ ਜਿਹੜਾ ਕ੍ਰਿਮਿਨਲ ਜਸਟਿਸ ਸਿਸਟਮ ਹੈ ਇੱਕ ਆਦਮੀ ਨੇ ਹਾਈਜੈਕ ਕਰਕੇ ਆਪਣੇ ਕੋਲ ਸ਼ਕਤੀਆਂ ਲੈ ਲਈਆਂ ਮੈਂ ਸਰਪੰਚ ਲੁਧਿਆਣੇ ਦਾ ਸੀ ਇੱਕ ਦਿਨ ਕਹਿ ਰਿਹਾ ਜਿੱਦਕਿ ਕੋਈ ਐਨਡੀਪੀਐਸ ਅਕਿਊਜ਼ ਦਾ ਘਟਾ ਆਇਆ ਸੀ ਉਹ ਕਹਿੰਦਾ ਚੀਫ ਮਿਨਿਸਟਰ ਸਾਹਿਬ ਦਾ ਮੈਨੂੰ ਫੋਨ ਆਇਆ ਮੈਂ ਫੋਨ ਤੇ ਉਹਨਾਂ ਨੂੰ ਦੱਸਤਾ ਕਿ ਜਿਹੜਾ ਆਦਮੀ ਨਸ਼ੇ ਵੇਚਦਾ ਉਹ ਪੰਚਾਇਤ ਦੀ ਜ਼ਮੀਨ ਦੇ ਉੱਤੇ ਉਹਦਾ ਘਰ ਆ ਕਹਿੰਦਾ ਘਾ ਦੇ ਉਹਦਾ ਘਰ ਮਤਲਬ ਜਸਟ ਵਰਬਲ ਆਰਡਰਸ ਤੇ ਘਾਟਾ ਆਏ ਜਾ ਰਹੇ ਨੇ ਔਰ ਇਸ ਘਾ ਦੀ ਬੁਲਡੋਜ਼ਰ ਪੋਲਿਟਿਕਸ ਨੂੰ ਸੁਪਰੀਮ ਕੋਰਟ ਇਹਦੇ ਤੇ ਮਨਾਈ ਕੀਤੀ ਹੋਈ ਆ ਕਿ ਕੋਈ ਵੀ ਘਰ ਦੇਸ਼ ਵਿੱਚ ਨਹੀਂ ਟੱਠੇਗਾ ਸਾਡੀ ਮਨਜ਼ੂਰੀ ਤੋਂ ਬਗੈਰ ਬਗੈਰ ਕਾਨੂੰਨ ਦੀ ਪ੍ਰਕਿਰਿਆ ਫੋਲੋ ਕੀਤੇ ਕੋਈ ਘਰਟਾ ਆਇਆ ਨਹੀਂ ਜਾਵੇਗਾ ਹਾਈ ਕੋਰਟ ਵਿੱਚ ਵੀ ਮਾਮਲਾ ਗਿਆ ਔਰ ਹਾਈ ਕੋਰਟ ਵਿੱਚ ਇਹਨਾਂ ਨੇ ਸਟੇਟਮੈਂਟ ਦਿੱਤੀ ਕਿ ਅਸੀਂ ਪੂਰਾ ਪ੍ਰਕਿਰਿਆ ਫੋਲੋ ਕਰਕੇ ਘਰਟਾਵਾਂਗੇ ਲੇਕਿਨ ਸਿੱਧਾ ਹੀ ਮਸ਼ੀਨ ਲੈ ਜਾਂਦੇ ਨੇ ਤੇ ਜਾ ਕੇ ਉਹਨਾਂ ਦੇ ਘਰਟਾ ਦਿੰਦੇ ਅਸੀਂ ਮੈਂ ਫਿਰ ਰੀਏਟ੍ਰੇਟ ਕਰਦਾ ਯਾਰ ਸਟਰੋਂਗਰ ਦੈਨ ਭਗਵੰਤ ਮਾਨ ਐਂਡ ਕੇਜਰੀਵਾਲ ਇਨ ਦਾ ਵਾਰ ਅਗੇਨਸ ਡਰੱਗਸ ਇਹ ਤਾਂ 3 ਸਾਲ ਸੁੱਤੇ ਰਹੇ ਨੇ ਹੁਣ ਜਾਗੇ ਨੇ ਜਦੋਂ ਲੋਕਾਂ ਨੇ ਚਪੇੜਾ ਮਾਰੀਆਂ ਜਦੋਂ ਲੋਕਾਂ ਨੇ ਹਰਾਤ ਤੇ ਜਦੋਂ ਲੋਕਾਂ ਨੇ ਪਾਰਲੀਮੈਂਟ ਵਿੱਚ ਜਮਾਨਤਾ ਜਬਤ ਕਰਾਤੀਆਂ ਜਦੋਂ ਲੋਕ ਕਾਰਪੋਰੇਸ਼ਨਾਂ ਦੀ ਇਲੈਕਸ਼ਨਾਂ ਵਿੱਚ ਹਾਰ ਹੋਈ ਹੁਣ ਉੱਠੇ ਨੇ ਔਰ ਹੁਣ ਬਿਲੇਟਡ ਐਕਸ਼ਨ ਵਿੱਚ ਘਬਰਾਹਟ ਵਿੱਚ ਆਪਣੇ ਘਰੋਂ ਜਿਹੜਾ ਇਸ ਇਲਜ਼ਾਮ ਲਾ ਕੇ ਤੇ ਸਾਰੇ ਘਰਾਂ ਨੂੰ ਢਾਹ ਠਾਈ ਬੁਲਡੋਜ਼ਰ ਪੋਲਿਟਿਕਸ ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਅਗਲੀ ਗੱਲ ਮੈਂ ਕਹਿਣਾ ਚਾਹਣਾ ਕਿ ਦੇਖੋ ਇਹਨਾਂ ਨੇ ਵਾਰ ਔਨ ਡਰੱਗਸ ਡਿਕਲੇਅਰ ਕੀਤੀ ਆ ਮੈਂ ਅਮਨ अरोड़ा ਦੇ ਭਗਵੰਤ ਮਾਨ ਨੂੰ ਪੁੱਛਣਾ ਵਾਈ ਨੋ ਵਾਰ ਅਗੇਂਸਟ ਇਲੀਗਲ ਮਾਈਨਿੰਗ ਇਨ ਪੰਜਾਬ ਵਾਈ ਨੋ ਵਾਰ ਅਗੇਂਸਟ ਕਰਪਸ਼ਨ ਇਨ ਪੰਜਾਬ ਇਲੀਗਲ ਮਾਈਨਿੰਗ ਪੰਜਾਬ ਦੇ ਵਿੱਚ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਸਾਰੇ ਮੀਡੀਆ ਨੇ ਦਿਖਾਇਆ ਮੇਰਾ ਖਿਆਲ ਹੈ ਕੋਈ ਜ਼ਿਲ੍ਹਾ ਨਹੀਂ ਜਿੱਥੇ ਸਾਡੀਆਂ ਨਦੀਆਂ ਤੇ ਸਾਡੀ ਜ਼ਮੀਨ ਦਾ ਬਲਾਤਕਾਰ ਨਹੀਂ ਕੀਤਾ ਜਾ ਰਿਹਾ ਇਹਨਾਂ ਦੇ ਐਮ ਐਲ ਏਸ ਹਰਜੋਤ ਬੈਂਸ ਵਰਗੇ ਉਹਦੇ ਚਾਚਾ ਉਹਦੇ ਰਿਸ਼ਤੇਦਾਰ ਇਹਨਾਂ ਦੇ ਮਨਿਸਟਰਸ ਕਟਾਰੂ ਚੱਕ ਵਰਗੇ ਜਿਹੜੇ ਹਫ਼ਤਾ ਲੈਂਦੇ ਨੇ ਫਰੋਮ ਦੀ ਕ੍ਰਸ਼ਰ ਇੰਡਸਟਰੀ ਰਾਈਟ ਫਰੋਮ ਔਰ ਤੁਸੀਂ ਲਾ ਲੋ ਕਿ ਰੋਪੜ ਤੋਂ ਸ਼ੁਰੂ ਹੋ ਕੇ ਆਨੰਦਪੁਰ ਤੋਂ ਪਠਾਨਕੋਟ ਤੱਕ ਜਿੰਨੇ ਕ੍ਰਸ਼ਰਸ ਨੇ ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏਸ ਤੇ ਇਹਨਾਂ ਦੇ ਮਿਨਿਸਟਰਸ ਨੂੰ ਦੋ-ਦੋ ਤਿੰਨ-ਤਿੰਨ ਚਾਰ-ਚਾਰ ਲੱਖ ਰੁਪਇਆ ਮਹੀਨਾ ਹਫਤਾ ਦਿੰਦੇ ਨੇ ਮਹੀਨਾ ਬੱਜਿਆ ਹੋਇਆ ਵਾ ਲੇਕਿਨ ਬੋਰ ਅਗੇਂਸਟ ਮਾਈਨਿੰਗ ਨਹੀਂ ਕਿਹਾ ਇਲੀਗਲ ਮਾਈਨਿੰਗ ਕੇਜਰੀਵਾਲ ਔਰ ਕੌਣ ਕੇਜਰੀਵਾਲ ਕਹਿੰਦਾ ਹੁੰਦਾ ਸੀ ਕਿ ਆਪੋਜੀਸ਼ਨ ਜਿਹਨੋਂ ਸੀ ਕਹਿੰਦੇ ਜੀ ਕਿ ਅਸੀਂ 20000 ਕਰੋੜ ਰੁਪਇਆ ਗੈਰਕਾਨੂੰਨੀ ਮਾਈਨਿੰਗ ਬੰਦ ਕਰਾਂਗੇ ਤੇ 20000 ਕਰੋੜ ਰੁਪਇਆ ਤਾਂ ਜਾਣਨੇ ਵਿੱਚ ਜਮ੍ਹਾਂ ਕਰਾਵਾਂਗੇ ਪਿਛਲੇ 3 ਸਾਲ ਦੀ ਮੇਰੇ ਵੀਰੋ ਜਾ ਕੇ ਜਿਹੜੀ ਰੈਵਨਿਊ ਜਨਰੇਟ ਹੋਰੀ ਫਰੋਮ ਮਾਈਨਿੰਗ ਡਿਪਾਰਟਮੈਂਟ ਉਹ ਕੇਵਲ 250 ਕਰੋੜ ਰੁਪਈਆ ਸਾਲਾਨਾ ਹੈ ਇਹਦਾ ਮਤਲਬ 19750 ਕਰੋੜ ਰੁਪਈਏ ਕੇਜਰੀਵਾਲ ਦੱਸੇ ਕਿ ਕਿੱਥੇ ਜਾ ਰਹੇ ਨੇ ਉਹ ਕੌਣ ਖਾ ਰਿਆ ਵਾ ਕਿ ਦਿੱਲੀ ਦੇ ਇਲੈਕਸ਼ਨਾਂ ਵਿੱਚ ਗਏ ਨੇ ਕਿ ਕੇਜਰੀਵਾਲ ਤੇ ਇਹਨਾਂ ਦੇ ਜਿਹੜੇ ਦਿੱਲੀ ਦੇ ਅਖੋਤੀਆ ਝਾੜੂ ਪਾਰਟੀ ਦੇ ਲੀਡਰ ਇਹਨਾਂ ਦੀਆਂ ਜੇਬਾਂ ਵਿੱਚ ਜਾ ਰਹੇ ਨੇ ਇਸ ਕਰਕੇ ਇਹ ਸਾਰਾ ਬੜਾ ਮਸਲਾ ਅੱਜ ਵਿਚਾਰਨ ਵਾਲਾ ਹੈ ਔਰ ਮੈਂ ਪੰਜਾਬ ਦੇ ਸਾਰੇ ਵਪਾਰੀਆਂ ਨੂੰ ਖਾਸ ਤੌਰ ਤੇ ਕਿ ਮੇਰੇ ਵੀਰੋ ਇਹ ਕਿਸਾਨ ਤੁਹਾਡੇ ਖਿਲਾਫ ਨਹੀਂ ਕਿ ਜਿਹੜਾ ਤੁਸੀਂ ਅੱਜ ਰੋਜ਼ ਆਪਣੇ ਘਰਾਂ ਵਿੱਚ ਬੈਠ ਕੇ ਪ੍ਰਸ਼ਾਦਾ ਸ਼ਕਤ ਦੀ ਰੋਟੀ ਖਾਂਦੇ ਇਹਨਾਂ ਦੀ ਬਦੌਲਤ ਹੀ ਆ ਇਹ ਸਾਰੇ ਕਰਜ਼ਾਈ ਨੇ 1 ਲੱਖ ਕਰੋੜ ਤੋਂ ਜ਼ਿਆਦਾ ਪੰਜਾਬ ਦੇ ਕਿਸਾਨ ਦੇ ਸਿਰ ਤੇ ਕਰਜ਼ਾ ਵਾ ਪਤਾ ਨਹੀਂ ਕਿੰਨੀਆਂ ਆਤਮੱਤਿਆ ਹੋਗੀਆਂ ਉਹਨਾਂ ਵੱਲ ਵੀ ਕਰ ਧਿਆਨ ਮਾਰ ਕੇ ਦੇਖੋ ਨਾ ਵਪਾਰੀਆਂ ਦਾ ਤਾਂ ਫਿਰ ਵੀ ਕੋਈ ਸਰਦਾ ਪੁੱਛਦਾ ਹੋਊਗਾ ਲੇਕਿਨ ਉਹ ਤਾਂ ਬਿਲਕੁਲ ਵਿਚਾਰੇ ਕਰਜ਼ੇ ਦੀ ਮਾਰ ਵਿੱਚ ਨੇ ਔਰੋ ਪੰਜਾਬ ਦੇ ਮੈਂ ਜਿਹਦਾ ਪਹਿਲਾਂ ਕਿ ਅਸੀਂ ਪੰਜਾਬ ਅਗਰੀਰੀਅਨ ਸਟੇਟ ਹੈ ਭਗਵੰਤ ਮਾਨ ਨੇ ਮੂੰਗੀ ਦੀ ਐਮਐਸਪੀ ਦੇਣ ਦਾ ਵਾਅਦਾ ਕੀਤਾ ਪੰਜ ਪੈਸੇ ਖਰੀਦ ਸਕਿਆ 95% ਡਿਸਟ੍ਰੈਸ ਸੇਲ ਹੋਈ ਹੈ ਪੰਜਾਬ ਦੀ ਡਾਇਵਰਸੀਫਿਕੇਸ਼ਨ ਇਹ ਕਰ ਨਹੀਂ ਸਕਿਆ ਪੰਜਾਬ ਦਾ ਜ਼ਮੀਨ ਹੈ ਟਲਾ ਪਾਣੀ ਹੈ ਬਚਾ ਨਹੀਂ ਸਕਿਆ ਸਾਡਾ ਸਾਰੇ ਪਾਸੇ ਪੰਜਾਬ ਲੈਂਡਲੌਕਡ ਸਟੇਟ ਆ ਸਾਡੇ ਕੋਲ ਕੋਈ ਬੰਦਰਗਾਹ ਨਹੀਂ ਹੈ ਅਸੀਂ ਕਿਸੇ ਨਾਲ ਕੰਪੀਟ ਨਹੀਂ ਕਰ ਸਕਦੇ ਐਗਰੀਕਲਚਰ ਬੇਨਸਟੇ ਆ ਪੰਜਾਬ ਦੇ ਵਿੱਚ ਔਰ ਐਗਰੀਕਲਚਰ ਜਿਹੜੀ ਆ ਉਹ ਆਪਾਂ ਦੇਖ ਰਹੇ ਕਿ ਕੀਮਤਾ ਠੀਕ ਨਾ ਮਿਲਣ ਕਰਕੇ ਅਸੀਂ ਫਸਲੀ ਚੱਕਰ ਤੋਂ ਕਣ ਝੋਨੇ ਤੋਂ ਬਾਹਰ ਨਹੀਂ ਜਾ پا ਰਹੇ ਔਰ ਕਰਜ਼ਾ ਕਿਸਾਨਾਂ ਤੇ ਹੌਲੀ-ਹੌਲੀ ਚੜਦਾ ਜਾ ਰਿਹਾ ਜਿਹਦੇ ਕਰਕੇ ਕਿਸਾਨਾਂ ਨੇ ਅੰਦੋਲਨ ਵਿੱਢਿਆ ਹੈ ਔਰ ਭਗਵੰਤ ਮਾਨ ਔਰ ਜਿੰਨੇ ਇਹਨਾਂ ਦੇ ਸੋ ਕਾਲ ਬੰਦੇ ਨੇ ਇਹਨਾਂ ਸਾਰਿਆਂ ਨੂੰ ਜਿਤਾਉਣ ਵਿੱਚ ਕਿਸਾਨ ਜਥੇਬੰਦੀਆਂ ਦਾ ਬਹੁਤ ਵੱਡਾ ਰੋਲ ਸੀਗਾ ਤੁਹਾਨੂੰ ਯਾਦ ਹੈ ਜਦੋਂ 2021 ਅੰਦੋਲਨ ਖਤਮ ਹੋਇਆ ਔਰ ਸਾਰੀ ਜਿਹੜੀ ਉਹ ਉਹਦੀ ਜਿਹੜੀ ਸਿੰਪਥੀ ਸੀ ਉਸ ਅੰਦੋਲਨ ਦੀ ਉਹ ਉਸ ਵਕਤ ਆਮ ਆਦਮੀ ਪਾਰਟੀ ਨੂੰ ਇਸ ਕਰਕੇ ਪੈਗੀ ਕਿਉਂਕਿ ਉਹਨਾਂ ਨੂੰ ਮਗਲੀਆਂ ਪਾਰਟੀਆਂ ਤੋਂ ਨਾਰਾਜ਼ਗੀ ਸੀ ਕਿ ਅਕਾਲੀ ਦਲ ਨੇ ਵੀ ਸਾਡਾ ਕੁਝ ਨਹੀਂ ਕੀਤਾ ਕਾਂਗਰਸ ਨੇ ਕੁਝ ਨਹੀਂ ਕੀਤਾ ਚਲੋ ਇਹਨਾਂ ਨੂੰ ਮੌਕਾ ਦੇ ਕੇ ਦੇਖਦੇ ਲੇਕਿਨ ਇਹਨਾਂ ਵਿਅਕਤੀਆਂ ਨੇ ਇਹਨਾਂ ਝਾੜੂ ਦੀ ਪਾਰਟੀ ਦੇ ਲੀਡਰਾਂ ਨੇ ਪੰਜਾਬ ਦਾ ਬੇੜਾ ਗਰਖ ਕਰ ਦਿੱਤਾ ਵਾ ਪੰਜਾਬ ਨੂੰ ਪੁਲਿਸ ਸਟੇਟ ਬਣਾ ਦਿੱਤਾ ਵਾ ਪੰਜਾਬ ਵਿੱਚ ਅੱਜ ਤਾਨਾਸ਼ਾਹੀ ਦਾ ਰਾਜ ਹੈ ਔਰ 1 ਲੱਖ ਕਰੋੜ ਰੁਪਏ ਤੋਂ ਉੱਤੇ ਕਰਜ਼ਾ ਸਾਡੀ ਸਟੇਟ ਦੇ ਉੱਤੇ ਚੜਾ ਦਿੱਤਾ ਪਿਛਲੇ 1-3 ਸਾਲਾਂ ਵਿੱਚ ਜਿਹੜੀਆਂ ਮਗਲੀਆਂ ਪਾਰਟੀਆਂ ਨੂੰ ਕੋਸਦੇ ਸੀ ਉਹਨਾਂ ਨੂੰ 40 ਸਾਲ ਲੱਗਿਆ 3 ਲੱਖ ਕਰੋੜ ਦਾ ਕਰਜ਼ਾ ਚੜਾਉਣ ਵਾਸਤੇ 1985 ਚ ਰਿਸਰਚ ਕਰ ਲੋ ਪੰਜਾਬ ਰੈਵਨਿਊ ਸਰਪਲਸ ਸਟੇਟ ਸੀ ਕੋਈ ਕਰਜ਼ਾ ਨਹੀਂ ਸੀਗਾ 40 ਸਾਲਾਂ ਚ 3 ਲੱਖ ਕਰੋੜ ਚੜਿਆ ਪਰ ਪਿਛਲੇ 3 ਸਾਲਾਂ ਵਿੱਚ 1 ਲੱਖ ਕਰੋੜ ਰੁਪਏ ਚੜੇ ਔਰ ਇਹ ਪੈਸਾ ਕਿਤੇ ਕੋਈ ਪ੍ਰੋਡਕਟਿਵ ਕਿਸੇ ਇਨਫਰਾਸਟ੍ਰਕਚਰ ਕੈਪੀਟਲ ਬਿਲਡਿੰਗ ਤੇ ਨਹੀਂ ਖਰਚ ਹੋਇਆ ਕਿਸੇ ਕੋਈ ਵੱਡਾ ਪੁਲ ਬਣਾਇਆ ਹੋਵੇ ਕੋਈ ਨਹਿਰ ਬਣਾਈ ਹੋਵੇ ਕੋਈ ਵੱਡਾ ਹਸਪੀਟਲ ਖੜਾ ਕੀਤਾ ਹੋਵੇ ਕੋਈ ਯੂਨੀਵਰਸਿਟੀ ਬਣਾਈ ਨੋ 1 ਲੱਖ ਕਰੋੜ ਰੁਪਇਆ ਅਯਾਸ਼ੀ ਚੁੜਾਇਆ ਗਿਆ ਪਬਲਿਸਿਟੀ ਚੁੜਾਇਆ ਗਿਆ ਮੀਡੀਆ ਦੇ ਉੱਤੇ ਖਰਚ ਕੀਤਾ ਗਿਆ ਸਾਰੇ ਦੇਸ਼ ਵਿੱਚ ਪਬਲਿਸਿਟੀ ਤੇ ਉਜਾੜਿਆ ਗਿਆ ਵਾ ਵੀ ਆਈ ਪੀ ਕਲਚਰ ਗੱਡੀਆਂ ਮੋਟਰਾਂ ਗਨਮੈਨਾਂ ਦੇ ਉਜਾੜਿਆ ਗਿਆ ਵਾ ਔਰ ਸਾਰੇ ਪੰਜਾਬ ਦੇ ਵਿੱਚ ਗਲੀ ਕੁਚੇ ਵਿੱਚ ਬੋਰਡ ਲਾ ਕੇ ਉਜਾੜਿਆ ਗਿਆ ਵਾ ਔਰ ਜੋ ਪੰਜਾਬ ਦੇ ਵਿੱਚ ਇਸ ਵਕਤ ਭ੍ਰਿਸ਼ਟਾਚਾਰ ਡਬਲ ਹੋ ਗਿਆ ਵਾ ਵਾਟ ਐਵਰ ਇਟ ਵਾਸ ਥਾਣਿਆਂ ਚ ਤਹਿਸੀਲਾਂ ਚ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਉਹ ਭਗਵੰਤ ਮਾਨ ਦੀ ਆੜ ਵਿੱਚ ਅਫਸਰ ਆਪਣੇ ਰੇਟਸ ਨੂੰ ਡਬਲ ਕਰਕੇ ਕਰਾਪਸ਼ਨ ਲੈ ਰਹੇ ਨੇ ਲੇਕਿਨ ਕੋਈ ਪੁੱਛਣ ਵਾਲਾ ਨਹੀਂਗਾ ਬਸ ਐਵੇਂ ਫਰਜ਼ੀ ਬਿਆਨਬਾਜ਼ੀ ਬੋਰਡ ਲਾ ਕੇ ਇਸ਼ਤਿਹਾਰ ਲਾ ਕੇ ਪੰਜਾਬ ਨੂੰ ਕਰਜ਼ਾ ਮੁਕਤ ਕਰਤਾ ਪੰਜਾਬ ਚ 85000 ਕਰੋੜ ਦਾ ਨਿਵੇਸ਼ ਆ ਗਿਆ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਦੀ ਕਿਸੇ ਨੇ ਪੰਜਾਬ ਵਿੱਚ ਕੋਈ ਨਵਾਂ ਇੱਕ ਪੈਸੇ ਦਾ ਨਿਵੇਸ਼ ਦੇਖਿਆ ਵਾ ਸਾਡੇ ਇੰਡਸਟਰੀ ਵਾਲੇ ਤਾਂ ਜਾ ਕੇ ਯੂਪੀ ਦੇ ਚੀਫ ਮਿਨਿਸਟਰ ਨੂੰ ਮਿਲ ਰਹੇ ਨੇ ਸਾਡੇ ਐਗਰੋ ਇੰਡਸਟਰੀ ਮਲੇਰਕੋਟਲੇ ਵਾਲੇ ਤਾਂ ਥ੍ਰੈਟਨ ਕਰ ਰਹੇ ਨੇ ਕਿ ਅਸੀਂ ਆਪਣੀ ਸਾਰੀ ਇੰਡਸਟਰੀ ਚੱਕ ਕੇ ਲੈ ਜਾਣੀ ਬਾਹਰ ਜੇ ਤੁਸੀਂ ਮਾਤਾ ਵਲਣ ਠੀਕ ਨਹੀਂ ਕਰੋਗੇ ਲਾਅ ਐਂਡ ਆਰਡਰ ਮਤਲਬ ਕਰਨਲ ਸਾਹਿਬ ਦੀ ਕੁੱਟਮਾਰ ਲਾਅ ਐਂਡ ਆਰਡਰ ਦੇ بگੜਦੇ ਹੋਏ ਮੂਜਸਮਾ ਮਾ ਉਹ ਜੇ ਇੱਕ ਫੌਜੀ ਕਰਨਲ ਨੂੰ ਇਨਸਾਫ ਨਹੀਂ ਮਿਲ ਸਕਦਾ ਤੇ ਫਿਰ ਆਮ ਜਿਹੜੇ ਵਿਚਾਰੇ ਸਧਾਰਨ ਬੰਦੇ ਨੇ ਗਰੀਬ ਬੰਦੇ ਉਹਨਾਂ ਨੂੰ ਕੌਣ ਇਨਸਾਫ ਦੇਵੇਗਾ ਸੋ ਇਹ ਸਾਰੇ ਮੁੱਦੇ ਨੇ ਜਿਹੜੇ ਪੰਜਾਬ ਦੇ ਵਿੱਚ ਇਹ ਸੇ ਦਰਸਾਉਂਦੇ ਨੇ ਕਿ ਪੰਜਾਬ ਹੈਜ਼ ਬਿਕਮ ਅ ਪੁਲਿਸ ਸਟੇਟ ਪੰਜਾਬ ਹੈਜ਼ ਬਿਕਮ ਅ ਬਨਾਣਾ ਸਟੇਟ ਪੰਜਾਬ ਹੈਜ਼ ਬਿਕਮ ਅ ਰੋਕ ਸਟੇਟ ਪੰਜਾਬ ਦੇ ਵਿੱਚ ਕੋਈ ਕਾਨੂੰਨ ਵਿਵਸਥਾ ਦਾ ਨਾਮ ਨਿੰਗਾ